ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਠੀਕ ਠਾਕ ਹੋਵੋਗੇ। ਤੇ ਇੱਕ ਆਪਣਾ ਨਵਾਂ ਬਲੌਗਰ ਹੈ ਇਹ, ਇਹ ਕਹਿੰਦਾ ਮੈਂ ਵੀਡੀਓ ਬਣਾਇਆ ਕਰੂੰ ਤੇ ਪਾਇਆ ਕਰੂੰ ਮਸ਼ੀਨਾਂ ਤੇ। ਤੇ ਆਪਾਂ ਖੜੇ ਤੇ ਇੱਧਰ ਆਪਣੇ ਜੱਗੀ ਕੋਲ, ਤੇ ਜਿੱਥੇ GURU NANAK ਖੜੀ ਹੈ ਜਿਹੜੀ ਤਿਆਰ ਕਰਨੀ ਹੈ ਫੁੱਲ। ਜੱਗੀ ਨੇ ਹੀਰਾ ਦਾ ਕਟਰ ਤਿਆਰ ਕਰਿਆ, ਰੀਲ ਰੂਲ ਨਵੀਂ ਪੰਜ ਪੱਲੇ ਵਾਲੀ, ਤੇ ਫਰਸ਼ ਲੱਗ ਗਿਆ, ਉੱਗਰ ਦੇ ਬਲ ਲੱਗ ਗਏ, ਢੂਆਂ ਢਾਹ ਲੱਗ ਗਈਆਂ, ਤੇ ਇਹ ਸਾਰੇ ਸਮੋਸੇ ਸਮਾਸੇ ਨਵੇਂ ਲੱਗ ਗਏ। ਠੀਕ ਹੈ ਦਵਿੰਦਰ, ਜਮਾ ਜ਼ੀਰੋ ਜ਼ੀਰੋ ਬੈਲੈਂਸ ਹੈ ਇਹਦਾ। ਕੱਲ੍ਹ ਲੀਵਰ ਲੂਵਰ ਲਾ ਕੇ ਓਕੇ ਕਰਤਾ ਇਹ। ਤੇ ਉਹ ਖੜੀ ਆ GURU NANAK ਦੇੜੀ, ਟੈਂਕ ਟੁੰਕ ਸਾਰਾ ਨਵਾਂ, ਤੇ ਕੈਬਨ, ਛਤਰੀ, ਪੂੰਸ ਤੇ ਮਗਰਲਾ ਹਿੱਸਾ ਵੱਡਾ, ਕੁਛ ਨਹੀਂ ਛੱਡਣਾ, ਯਾਨੀ ਕਿ ਕਟਰ ਦਾ ਟੋਟਲ ਕੰਮ ਹੈ ਸਾਰਾ ਨਵਾਂ ਤਿਆਰ ਕਰਨਾ, ਢੋਆਂ ਢਾਂ ਵੀ, ਆਹ ਉੱਪਰਲਾ ਫਰਸ਼ ਵੀ ਲਾ ਕੇ ਸਮਾਨ ਇਹਦਾ ਰੱਖਤਾ ਸਾਰਾ। ਬਾਈ ਨੂੰ ਹੁਣ ਇੱਕ ਅੱਧੇ ਦਿਨ 'ਚ ਦੇਖਦੇ ਆ ਇਹਨੂੰ ਘੋੜੀਆਂ ਘਾੜੀਆਂ ਤੇ ਕਰਕੇ, ਡੈਕਸ਼ਨਾਂ ਡੁਕਸ਼ਨਾਂ ਕਰਕੇ, ਗੇਅਰ ਗੂਰ ਕਰਕੇ ਇਹਦਾ ਫਿਰ ਇਹਦਾ ਰਗੜ ਰਗੜਈਆ ਸਟਾਰਟ ਹੋਊਗਾ, ਰੰਗ ਰੁੰਗ ਕਰਾਂਗੇ, ਹੈ ਨਾ ਦਵਿੰਦਰ? ਇਹ ਹੈ ਹੀਰਾ। ਇੱਕ ਇਹਦੀ ਪੌੜੀ ਦੂਜੀ ਲਾਉਣੀ ਆ ਨਵੇਂ ਮਾਡਲ 'ਚ। ਤੇ ਇਹ ਮਸ਼ੀਨ ਆ ਅੱਠ ਮਾਡਲ, ਸਾਰੀ ਓਰੀਜਨਲ, ਇੰਜਨ ਨੂੰ ਹਲੇ ਤੱਕ ਚਾਬੀ ਨਹੀਂ ਲੱਗੀ, ਨਾਲ ਦਾ ਪੰਪ ਨਾਲ ਦਾ ਇੰਜਨ ਹੈ, ਸਾਂਭੀ ਹੋਈ ਆ ਮਸ਼ੀਨ ਸੋਹਣੀ ਪੂਰੀ। ਟਾਇਰ ਟੂਰ ਚੌਕੜਾ ਨਵਾਂ ਇਹਦਾ, ਤੇ ਜਦੋਂ ਰੰਗ ਹੋ ਗਿਆ ਤਾਂ ਹੋਰ ਰੋਹ ਪੈਣਾ। ਇਹ ਆ ਗਿਆ ਜਗਤਜੀਤ ਸਿੰਘ, ਬਣਾ ਲਾ ਹੁਣ ਤੂੰ ਨਾਲੇ
ਬਸ।
ਹੋਰ ਹੁਣ ਐਂ ਬੋਲਣਾ ਸਿੱਖ ਜੇਗਾ। ਲਓ ਜੀ, ਪੂੰਛ ਪਾਸ ਦੇ ਮੋਗੇ ਨੇ ਕਿ ਸਾਰੀ ਟੋਪੀ ਨਵੀਂ ਲਾਉਣੀ ਹੈ। ਬਾਕੀ ਇੰਜਨ ਉਂਜਨ ਦੀ ਬਹੁਤ ਸੋਹਣੀ ਬਾਜ ਬੂਜ ਆ ਮਸ਼ੀਨ ਦੀ, ਉਤਨੇ ਲੈ ਕੇ ਆਇਆ ਰਾਤ ਨੂੰ ਤੇ ਵਧੀਆ, ਕੋਈ ਪਰਵਾਹ ਨਹੀਂ ਸੀ, ਬਸ ਥੋੜ੍ਹੀ ਥੋੜ੍ਹੀ ਜਿਹੀ ਬਲੋ ਆ ਇੱਕ ਇਹਦੀ। ਤੇ ਇੱਕ ਇਲੈਕਟ੍ਰੋਨਿਕ ਮੀਟਰ ਲੱਗਿਆ ਹੋਇਆ ਪ੍ਰੈਸ਼ਰ ਵਾਲਾ, ਉਹ ਸਹੀ ਨਹੀਂ ਦੱਸਦਾ, ਫਿਰ ਦੂਜਾ ਮੀਟਰ ਲਾ ਕੇ ਪਰਸੋਂ ਚੈੱਕ ਕਰਿਆ ਸੀ, ਪ੍ਰੈਸ਼ਰ ਹੈਗਾ ਇਹਦਾ ਪੰਜ ਕੁ 'ਤੇ, ਮਤਲਬ ਠੰਡੇ 'ਤੇ, ਅਤੇ ਗਰਮ ਹੋ ਕੇ ਇਹ ਰੱਖੂਗਾ ਯਾਨੀ ਕਿ ਤਿੰਨ ਤੁੰਨ 'ਤੇ। ਅਤੇ ਉਹ ਵੀਰ ਕਹਿੰਦੇ ਕਹਿੰਦੇ ਚਲੋ ਕੋਈ ਨਹੀਂ ਵੀ ਆ ਕੇ ਦੇਖਦੇ ਹਾਂ, ਕਰ ਲੈਂਦੇ ਹਾਂ ਰੈਸਲਾ। ਇਹੀ ਇਹ ਕਿਹਾ ਸੀ ਵੀ ਚਲੋ ਥੱਲੋਂ ਬਚ ਜੂਗਾ, ਥੱਲੋਂ ਕਰਨ ਦੀ ਲੋੜ ਨਹੀਂ ਇਹਨੂੰ ਗ੍ਰਾਈਂਡ, ਵੀ ਉੱਪਰਲਾ ਉੱਪਰਲਾ ਕੰਮ ਹੋ ਜੇ, ਵੀ ਪ੍ਰੈਸ਼ਰ ਪ੍ਰੂਸ਼ਰ ਇਹਦਾ ਵਧਾ ਦਾਂਗੇ।
ਤਾਂ ਜਾਂਦਾ ਕਿਤੇ ਨਹੀਂ ਇਹ। ਕਾਹ ਜਿਵੇਂ ਪਟਿਆਂ 'ਚ ਬੈਂਡ ਵੱਧ ਹੁੰਦੇ ਨੇ, ਇਹ ਚੀਜ਼ ਉਦੋਂ ਘਸਦੀ ਹੈ। ਇਹ ਕਾਲਰਾਂ ਥੋੜ੍ਹੀਆਂ ਜਿਹੀਆਂ ਘਟਾ ਲਿਆ ਕਰੋ ਜੇ ਨਾਲ ਲੱਗਦੀਆਂ ਹੁੰਦੀਆਂ। ਆ ਦੇ ਇਹਦੇ ਵੀ ਮਾਲ ਗਦਾਮ ਘੱਟ ਦੀ ਉਰੇ, ਇਹਦੀ ਉਹ ਬਲੋਰ ਦੀ ਜਿਹੜੀ ਕਾਲਰ ਆ ਇਹਦੇ ਪਟਾ ਲੱਗਿਆ ਉੱਚੀ ਬਹੁਤ ਆ, ਉਹ ਉੱਚੀ ਹੋਣ ਕਰਕੇ ਉੱਥੇ ਮਾਲ ਨਹੀਂ ਆਉਂਦਾ ਮੂਹਰੇ। ਇਹਦਾ ਲਾਤਾ ਸਾਰਾ ਅੱਲ ਜੁੱਲ। ਹੂੰ ਬਾਈ ਇਹ ਆ ਵੀ ਇੰਨੇ ਆਪਦੇ ਜੱਗੀ ਕੰਮ ਨਿਬੇੜ ਲੂ ਇਹਦੇ ਸਾਰੇ ਬਣਾਉਣ ਵਾਲੇ, ਤੇ ਅਸੀਂ ਤਾਂ ਫਿਟਿੰਗ ਕਰਨ ਵੇਲੇ ਨਾਲ ਆਵਾਂਗੇ ਇਹਦੇ। ਤੇ ਚਲੋ ਟਾਈਮ ਬਹੁਤ ਆ ਹਲੇ, ਆਹ ਮਹੀਨਾ ਤਾਂ ਇਹਨੂੰ ਪੂਰਾ ਹੀ ਲੱਗ ਜੂ ਤਿਆਰੀ 'ਚ। ਇੱਕ ਆਹ ਚੋਕ ਉਹ ਉਹ ਪੁਲਾ ਵੀ ਵਿੰਗਾ ਕਰਿਆ ਪਿਆ, ਗੇੜਾ ਦਿੱਤਾ ਦੀ ਵਿੱਚੋਂ ਡਿੱਗਿਆ ਕੁਛ।
ਨਟ ਜੇ ਵੱਡੇ ਸੱਚੇ ਉਹਦੇ ਪਏ।
ਲਓ ਜੀ, ਇਹਦੇ ਹੁਣ ਸਟਿੱਕਰ ਲਾਵਾਂਗੇ ਸਾਰੇ ਜੀ ਐਨ ਦੇ, GURU NANAK ਦੇ ਨਹੀਂ ਲਾਉਣੇ, ਨਵਾਂ ਮਾਡਲ ਹੀ ਬਣਾਵਾਂਗੇ। ਤੇ ਬਾਕੀ ਮਿਹਨਤ ਕਰੇ ਦਾ ਫੇਰ ਫਾਇਦਾ ਆਉਂਦਾ ਜਦੋਂ ਆ ਕੇ ਰੰਗ ਦੀ ਵਾਰੀ ਆਉਂਦੀ ਹੈ। ਜੇ ਤੁਸੀਂ ਰੰਗ 'ਤੇ ਕਸਰ ਛੱਡ ਕੇ ਫੇਰ ਮਸ਼ੀਨ ਦਾ ਕੋਈ ਕੰਮ ਕਰੇ ਦਾ ਫਾਇਦਾ ਨਹੀਂ, ਉਹ 'ਤੇ ਮਿਹਨਤ ਭਾਲਦੀ ਹੁੰਦੀ ਆ ਮਸ਼ੀਨ। ਇਹਦੇ ਕੱਢਾਂਗੇ ਕੰਡੇ ਰੰਗ ਵਾਲੇ, ਇਹ ਵੀ ਹੀਰਾ, ਇਹਦਾ ਵੀ ਗੋਲਾ ਗਾਲਾ ਲਾਉਣਾ, ਇੱਕ ਔਗਰ ਦਾ ਪੀਸ ਲਾਉਣਾ। ਇਹਨਾਂ ਨੇ ਆਪਣੀ ਮਸ਼ੀਨ ਬਰਾਬਰ ਖਿਲਾਰ ਕੇ ਕਾਪੀ ਪੈਨ 'ਤੇ ਬੜਾ ਕੁਛ ਨੋਟ ਕਰਿਆ ਵੀ ਕੀ ਕੀ ਕਰਿਆ ਹੋਇਆ, ਕੀ ਕੀ ਨਾ। ਤੋਰਾ ਇਹ ਫੇਰ ਨਹੀਂ ਲੈਣ ਲੱਗੀ। ਤੇ ਰਾਵਣਾ ਖਾਂਦੀ ਆ ਹਲੇ ਵੀ। ਆਪਾਂ ਵੀ ਉਹਨੂੰ ਇਹ ਦੱਸਦੇ ਆ ਜਿਹੜਾ ਬੰਦਾ ਸਮਝਦਾ, ਜਿਹੜਾ ਹੁਣ ਬੰਦੇ ਨੂੰ ਬੰਦਾ ਨਹੀਂ ਸਮਝਦਾ ਉੱਥੇ ਫਿਰ ਆਪਾਂ ਵੀ ਨਹੀਂ ਕੁਛ ਕਹਿੰਦੇ ਵੀ ਛੱਡ ਪਰੇ, ਆਪਾਂ ਨੇ ਕੀ ਲੈਣਾ, ਚੱਲਣ ਦੇ। ਕਿ ਫਿਊਜ਼ ਦੂਜੇ ਹੀ ਲਾਇਆ ਹੋਇਆ ਸੀ ਵੀ ਜੇ ਕੋਈ ਫਿਊਜ਼ ਨਾ ਉੱਡੇ, ਵੀ ਅੱਗੇ ਲੱਗੇ ਸਿੱਧੇ ਲੋਟੇ। ਇਹੋ ਜਿਹੇ ਕੰਮ ਯਾਰ ਨਾ ਕਰਿਆ ਕਰੋ ਹਨਾ। ਸਟਾਰਟ ਪੁਸ਼ ਬਟਨ ਤੋਂ ਹੁੰਦੀ ਤੀ ਇਹ।
ਇਹ ਹਿਸਾਬ ਲਾ ਲਓ ਚਲਾਈ 'ਤੇ ਇੰਨਾ ਫਰਕ ਆ ਹੁੰਦਾ ਮਸ਼ੀਨ ਦੇ ਵੀ ਆਹ ਚੀਜ਼ਾਂ ਵੀ ਨਹੀਂ ਘਸੀਆਂ, ਨਹੀਂ ਆਹ ਰਾੜਾਂ ਟੁੱਟਣ ਵਾਲੀਆਂ ਕਰੀਆਂ ਪਈਆਂ ਹੁੰਦੀਆਂ ਨੇ ਜੀ। ਅਤੇ ਇਹ ਐਸ ਕਰਤੀ ਥੱਲੋਂ ਤਿਆਰ, ਅਤੇ ਆਹ ਚੋਬਰ ਵੀ ਆ ਗਿਆ ਆਪਣਾ ਤਿਆਰ ਹੋ ਕੇ, ਅਤੇ ਇਹਨੂੰ ਪਾਉਣੇ ਆ ਕੱਲ੍ਹ ਨੂੰ ਹੱਥ ਬਾਬੇ ਦੀ ਕਿਰਪਾ ਗੈਲ। ਐਲੀਵੇਟਰ ਟੰਗ ਤੇ ਇਹਦੇ ਜਿਹੜਾ ਇਹਦਾ ਮੂੰਹ ਜਿਹਾ ਤੀ ਉਹ ਬਣਾ ਲਿਆਂਦਾ ਸੀ। ਇੱਕ ਤਿੰਨ ਚਾਰ ਟਾਕੀਆਂ ਜਿਹੀਆਂ ਹੋਰ ਸੀ, ਇੱਕ ਉਹ ਨੁੱਕਰ ਤੇ ਆ, ਦੋ ਵਿੱਚ ਸੀ, ਇੱਕ ਇੱਧਰ ਅੰਦਰ ਸੀ। ਅਤੇ ਬਲੋਰ ਬਲਾਰ ਓਕੇ ਹੋ ਗਿਆ ਜਮਾਂ। ਉੱਧਰ ਡਬਲ ਬੈਰਿੰਗ ਕਰਤਾ, ਇੱਧਰ ਡਬਲ ਕਰਤਾ, ਇਹਦੇ ਅੰਦਰ ਵੀ ਪੈਪ ਲਾਤੀ। ਇਹ ਡਬਲ ਨਾਲ ਇਹ ਹੈ ਵੀ ਸਾਫਟ 'ਤੇ ਲੋਡ ਨਹੀਂ ਪੈਂਦਾ ਦੁਬਾਰੇ। ਅਤੇ ਐਲਕੇ ਉਲਕੀਆਂ ਫੁੱਲ ਖਿੱਚਤੀ ਇਹਦੀਆਂ। ਉੱਪਰੋਂ ਸਫਾਈ ਸਫੂਈ ਅੱਜ ਦੁਬਾਰੇ ਫੇਰ ਕਰਤੀ, ਜਿਹੜਾ ਆ ਇੱਧਰ ਗੰਦ ਪਿੱਲ ਜਾਂਦੀ। ਅਤੇ ਚੈਨਾ ਚੂਨਾ ਦੋਨੇ ਪੈ ਗਈਆਂ ਐਲੀਵੇਟਰਾਂ ਦੀਆਂ। ਆ ਵੀ ਇਹਦੇ ਨਾ ਢਿੱਲੇ ਤੇ ਆਹ ਦੋਨਾਂ ਐਂਗਲਾਂ ਦੇ ਸਪੋਰਟਾਂ ਦੇ ਇਹ ਵੀ ਪੱਕੇ ਕਰਤੇ, ਥੱਲੋਂ ਵੀ ਉੱਤੋਂ ਵੀ ਅਤੇ ਪਰਲੀ ਦੇ ਵੀ। ਅੱਜ ਇਹ 'ਤੇ ਸਾਰਾ ਹੱਥ ਫਿਰ ਗਿਆ, ਹੁਣ ਰਹਿ ਗਈ ਇਕੱਲੀ ਸ਼ੀਲਡ ਲਾਉਣੀ। ਅਤੇ ਆਹ ਇਹਦਾ ਘੱਗਰਾ ਜਿਹਾ ਪੱਟ ਕੇ ਇਹ ਨੇੜੇ ਕਰਤਾ। ਲਾ ਲਓ ਵੀ ਇੰਚ ਦਾ ਪੌਣੇ ਇੰਚ ਦਾ ਉੱਧਰੋਂ ਫਰਕ ਪੈ ਗਿਆ। ਬਾਕੀ ਇਹਨੂੰ ਰੈਂਚ ਨਾਲ ਥੋੜ੍ਹਾ ਥੋੜ੍ਹਾ ਵਿੰਗਾ ਕਰਾਂਗੇ ਤਾਂ ਕਿ ਅੰਦਰ ਨੂੰ ਹਵਾ ਰਹੇ ਇਹਦੀ। ਹੁਣ ਫਰਾਂ ਦੇ ਨਾਲੋਂ ਡੇਢ ਕੁ ਇੰਚ ਦਾ ਫਰਕ ਹੈ, ਪਹਿਲਾਂ ਜਾਣੀ ਕਿ ਤਿੰਨ ਇੰਚੇ ਸੀ। ਅਤੇ ਹੁਣ ਜਦੋਂ ਇਹ ਰੈਂਚ ਨਾਲ ਹੋਰ ਖਿੱਚਿਆ ਗਿਆ ਤਾਂ ਇਹਦੀ ਹਵਾ ਜਿਹੜੀ ਬਲਾਕ ਨੂੰ ਸਿੱਧੀ ਜਾਊਗੀ। ਅਤੇ ਬਾਕੀ ਫੁੱਲ ਕੰਪਲੀਟ ਹੈ ਇਹ। ਸਵੇਰੇ ਆਊਗਾ ਹਾਈਡਰਾ ਅਤੇ ਇਹਨੂੰ ਰੱਖਾਂਗੇ ਫਿਰ। ਹੁਣ ਭਰੀ ਜੀ ਲੱਗਦੀ ਹੈ ਮਸ਼ੀਨ ਐਲੀਵੇਟਰ ਟੰਗ ਕੇ। ਅਤੇ ਆਹ ਚੈਨ ਰਹਿ ਗਈ ਪਾਉਣੀ ਇਕੱਲੀ। ਅੱਜ ਦੋ ਤਿੰਨ ਬੰਦੇ ਹੋਰ ਆ ਗਏ ਤੇ ਯਾਰ, ਇੱਕ ਤਾਂ ਮਸ਼ੀਨ ਦਾ ਕਹਿੰਦੇ ਵੀ ਕਦੋਂ ਛੱਡ ਕੇ ਜਾਈਏ, ਕਹਿੰਦੇ ਸਾਨੂੰ ਲਾਰਾ ਨਾ ਹੋਵੇ। ਮੈਂ ਕਿਹਾ ਵੀਰੇ ਜੇ ਲਾਰਾ ਲਾਉਣਾ ਫਿਰ ਤਾਂ ਮੈਂ ਕਿਹਾ ਖੜ੍ਹ ਜਾਓ, ਫਿਰ ਭਾਈ ਸਾਡੇ ਮੂਹਰੇ ਹੋਰ ਬਹੁਤ ਨੇ। ਅਤੇ ਹੋਰ ਓਕੇ ਨੇ ਰਿਪੋਰਟਾਂ। ਅਤੇ ਉਹ GURU NANAK ਦਾ ਵੀ ਸਵੇਰੇ ਇੰਜਨ ਉਂਜਨ ਲਾ ਦਾਂਗੇ, ਨਾਲੇ ਟੈਂਕ ਟੁੰਕ ਲਾ ਦਾਂਗੇ ਹੈਡਰੇ ਨਾਲੇ। ਹੈਗਾ ਉੱਥੇ ਲਾਉਣ ਦਾ ਵੀ ਜੁਗਾੜ, ਪਰ ਇਹ ਆ ਵੀ ਚਲੋ ਹੈਡਰਾ ਆਇਆ ਹੋਊਗਾ ਲਾ ਦਾਂਗੇ ਅਤੇ ਸੌਖਾ ਰਹਿੰਦਾ ਕੰਮ। ਇੰਜਨ ਉਂਜਨ ਲਾ ਕੇ ਉਹਦਾ ਮਤਲਬ ਬਿਨਾਂ ਰੇਡੀਏਟਰ ਤੋਂ ਉਹਨੂੰ ਗਰਮ ਕਰਕੇ ਚੈੱਕ ਕਰ ਲਾਂਗੇ ਵੀ ਪ੍ਰੈਸ਼ਰ ਕਿੰਨੇ 'ਤੇ ਖੜਾਉਂਦਾ ਉਹ। ਬੈਰਿੰਗ ਬੂਰਿੰਗ ਆ ਇਹਦਾ ਪਾੜਿਆ ਹੋਇਆ ਸੀ, ਇਹਦੇ ਵਿੱਚ ਹੀ ਪਿਆ ਸੀ ਸੱਤ ਦਾ, ਇਹ ਪੈ ਗਿਆ। ਇਹ ਇੱਥੇ ਪਿਆ ਹੋਊ ਬੈਰਿੰਗ ਇਹਦਾ ਸੱਤ ਦਾ। ਇੱਕ ਇਹਦੀ ਆ ਮਾਸਟਰ ਸਿਲੰਡਰ ਦੀ ਕਿੱਟ ਲਿਆਂਦੀ ਸੀ, ਇਹ ਪਾ ਕੇ ਦੇਖਣੀ ਆ। ਪਤਾ ਨਹੀਂ ਆਹ ਪਤਾ ਨਹੀਂ ਹੋਰ ਹੈ।
ਇੱਕ ਗਰਮ ਵਾਲਾ ਮੀਟਰ ਕਦੇ ਵੀ ਲਾਉਣਾ ਤਾਂ ਪਾਰੇ ਵਾਲਾ ਲਾਓ, ਇਲੈਕਟ੍ਰੋਨਿਕ ਨਹੀਂ ਲਾਉਣਾ ਹੈਗਾ ਇਹ ਇੰਜਨਾਂ 'ਤੇ। ਅਤੇ ਆਹ ਮੀਟਰ ਵੀ ਹੈ ਜਿਹੜਾ, ਇਹ ਵੀ ਇਲੈਕਟ੍ਰੋਨਿਕ ਨਹੀਂ ਲਾਉਣਾ। ਆਹ ਇਕੱਲਾ ਐਡਾ ਕੁ ਸਿਸਟਮ ਹੁੰਦਾ ਨਟ ਦਾ, ਇਹ ਲਾ ਕੇ ਇਹ ਪ੍ਰੈਸ਼ਰ ਪਾਈਪ ਸਿੱਧੀ ਚੱਲ ਜਾਂਦੀ ਹੈ ਡੈਸ਼ਬੋਰਡ 'ਚ, ਤਾਂ ਇਹ ਸਹੀ ਦੱਸਦਾ ਵੀ ਕਿੰਨਾ ਪ੍ਰੈਸ਼ਰ ਰਹਿੰਦਾ। ਉਹ ਜਿਹੜਾ ਇਲੈਕਟ੍ਰੋਨਿਕ ਹੁੰਦਾ, ਕਿਤੋਂ ਅਰਥ ਹੋ ਗਿਆ ਤਾਂ ਉਹਨੇ ਵੱਧ ਘੱਟ, ਕਦੇ ਵੱਧ ਲੈ ਗਿਆ, ਕਦੇ ਘੱਟ ਲੈ ਗਿਆ, ਉਹ ਸਹੀ ਨਹੀਂ ਦੱਸਦਾ ਹੁੰਦਾ। ਅਤੇ ਜੇ ਕੋਈ ਮਾੜਾ ਮੋਟਾ ਗਰਮ ਹੁੰਦਾ ਤਾਂ ਅੱਠ ਫਰ ਜ਼ਰੂਰ ਪਾਇਆ ਕਰੋ, ਪਹਿਲਾਂ ਵੀ ਦੱਸਿਆ। ਅਤੇ ਸੀਟੀਆਂ ਮਾਰਨ ਲਾਤਾ, ਇਹ ਸ਼ੀਕਰਾਂ ਮਾਰਦਾ ਪੂਰੀਆਂ। ਇੱਕ ਇਹਦੇ ਜਦੋਂ ਪਹਿਲਾਂ ਖੋਲ੍ਹਿਆ ਇਹ ਆਹ ਕੜਾ ਹੈ ਨਹੀਂ ਸੀ, ਇਹ ਲੈ ਕੇ ਆਂਦਾ ਸੀ ਇਹਦਾ, ਇਹਦੇ ਨਾਲ ਹੀ ਫਿਰ ਹਵਾ ਇੱਥੋਂ ਧੂੰਆਂ ਲੀਕ ਹੋਈ ਜਾਂਦਾ, ਸਾਰਾ ਇੰਜਨ ਕਾਲਾ ਕਰ ਦਿੰਦਾ। ਏਅਰ ਕਲੀਨਰ ਵੀ ਸਾਫ਼ ਸੂਫ ਕਰਕੇ ਤੇਲ ਤੂਲ ਪਾਤਾ ਉਹ 'ਚ, ਉੱਪਰੋਂ ਸਾਰੇ ਕੰਮ ਨਿਬੇੜ ਤੇ ਇਕੱਲੇ ਇੰਜਨ ਵਾਲੇ ਰਹਿ ਗਏ।
ਮੈਂ ਇਧਰੋਂ ਕਰ ਲੈਂਦਾ।
ਇਹ ਸਾਡਾ ਨਵਾਂ ਚੇਲਾ ਬਣਨ ਨੂੰ ਤਿਆਰ ਹੈ, ਐਤਕੀ ਕੁੱਟਦੇ ਆ ਇਹਨੂੰ,
ਹਾਂ, ਕੋਈ ਨਾ।
ਹੋਰ
ਵੱਢਾਂਗੇ ਫਿਰ ਇਹਨੂੰ।
ਮੈਂ ਕਹਿੰਦਾ ਮੈਨੂੰ ਕਹਿਤਾ ਬਚ ਕੇ ਰਹੀ।
ਹਾਂ, ਸੀਰੀਅਲ NANNU ਨਹੀਂ ਲਾਉਣਾ, ਮੁਸ ਨੂੰ ਵੱਟ ਦੇ ਕੇ ਐ ਰੱਖਿਆ ਕਰਾਂਗੇ।
ਮੈਂ
ਹਾਂ
ਅਸੀਂ ਬੰਦੇ ਨੂੰ ਬਾਅਦ ਕੁੱਟ ਕੇ ਬਾਅਦ ਚ ਪੁੱਛਦੇ ਤੇਰੇ, ਦੱਸਦੇ ਵੀ ਤੇਰੇ ਚਾਹ ਗਲਤੀ ਸੀ।
ਹਾਂ, ਪਹਿਲਾਂ ਨਹੀਂ ਦੱਸਣੀ।
ਯਾਰ ਵਧੀਆ, ਫੇਰ ਫੇਰ ਫੋਰਮੈਨ ਬਣਾਂਗੇ ਜੇ ਉਸਤਾਦਾਂ ਦੀ ਕੁੱਟ ਖਾਵਾਂਗੇ ਹੈ।
ਅੱਜ ਇਹਦੇ ਦੋ ਤਿੰਨ ਵਾਰੀ ਫਿਰ ਗਿਆ ਆਪਣਾ। ਹਾਂਜੀ, ਕਿੰਨੀ ਵਾਰੀ ਕੁੱਟ ਪਈ ਅੱਜ?
ਇੱਕ ਵਾਰੀ।
ਕਿੰਨੀ ਕੁ ਪਈ? ਬਾਲਣੇ ਫੂਕੀ ਜਾ। ਤੇ
ਕੌਣ?
ਤੇ ਇਹਦਾ ਸਮਾਨ ਆ ਗਿਆ ਸਾਰਾ ਟੋਟਲੀ ਤਿਆਰ ਹੋ ਕੇ।
ਚਲਾਏਗਾ।
ਕਰੈਂਕ ਬਾਬੇ ਦੀ ਕਿਰਪਾ ਨਾਲ ਬਚ ਗਈ, ਕੇਰਾਂ ਤਾਂ ਉਹਨਾਂ ਨੇ ਡਰਾਤਾ ਸੀ, ਕਹਿੰਦੇ ਨੀਲੀ ਜ਼ਿਆਦੇ ਹੋਈ ਹੋਈ ਹੈ, ਹਲੇ ਵੀ ਮਤਲਬ ਨੀਲੀ ਨੀਲੀ ਜੀ ਚਮਕਦੀ ਹੈ। ਅਤੇ ਗਾਈਡਾਂ ਗੂਡਾਂ ਇਹਦੀਆਂ ਉਹੀ ਰਹਿ ਗਈਆਂ, ਫੇਸ ਫੂਸ ਲੱਗ ਗਿਆ ਇਹਦਾ ਸਾਰਾ। ਤੇ ਬਾਕੀ ਸਾਰਾ ਸਮਾਨ ਤਿਆਰ ਹੋ ਕੇ ਪਿਸਟਨ ਪੁਸਟਨ, ਰਾੜਾਂ ਰੂੜਾਂ, ਪਿੰਨਾਂ ਪੁੰਨਾਂ, ਇਹ ਜਿਵੇਂ ਆਈਆਂ ਹੁੰਦੀਆਂ ਨੇ ਉਵੇਂ ਹੀ ਰੱਖਣੀਆਂ ਪੈਂਦੀਆਂ ਨੇ, ਕਿਉਂਕਿ ਉਹੀ ਪਿੰਨ ਦਾ ਉਹਦੇ ਵਿੱਚ ਸੈਟਿੰਗ ਕਰੀ ਹੁੰਦੀ ਆ। ਜੇ ਹੁਣ ਆਹ ਕੱਢ ਕੇ ਉਹ 'ਚ ਪਾਵਾਂਗੇ, ਕੁਦਰਤੀ ਟੋਣੇ ਆਈ ਸੈੱਟ ਆ ਜੇ ਆ ਜੇ, ਨਹੀਂ ਆਉਂਦੀ ਨਹੀਂ ਹੁੰਦੀ, ਟਾਈਟ ਰਹੂਗੀ। ਇਹ ਕੰਪਰੈਸਰ ਹੋ ਗਿਆ, ਸਲੀਵ ਸਲੂਬ ਲੱਗ ਗਈ ਇਹਦੀ, ਬੁਸ ਲੱਗ ਗਿਆ ਇਹਦਾ। ਅਤੇ ਇਹ ਕੇਮ ਦੀ ਇਹਦੀ ਪੈਕਿੰਗ ਹੈ, ਬੜੀ ਤਕੜੀ। ਲਓ ਜੀ, ਇਹ ਹੈ ਲੇਲੈਂਡ ਦੀ ਪੈਕਿੰਗ ਓਰੀਜਨਲ, ਅਤੇ ਇਹਦਾ ਡੱਬਾ ਆ ਗਿਆ ਲੇ ਪਾਰਟ। ਇਹ ਇਹ ਆ ਦੋ ਟੱਕ ਹੁੰਦੇ ਨੇ ਇਹਦੇ, ਇਹ ਦੋ ਟੋਆਂ ਹੁੰਦੀਆਂ ਨੇ, ਅਤੇ ਇੱਕ ਤਾਂ ਉਹ ਵੱਡੀ ਟੋਆ ਆ ਗਈ, ਇੱਕ ਆ ਗਈ ਆਹ ਉਰੇ ਥੋੜ੍ਹੀ ਜਿਹੀ ਰੜਕਦੀ ਜਿਹੀ ਹੁੰਦੀ ਹੱਥ ਨੂੰ। ਜੇ ਹੌਲੈਂਡ ਦੀ ਤੜ ਵਧਾਉਣੀ ਹੈ ਨਾ, ਜ਼ੋਰ ਮਾਰ ਲਾਉਣਾ, ਤਾਂ ਉਹਦਾ ਇਹ ਜੁਗਾੜ ਬਦਲਣਾ ਪੈਂਦਾ ਸਾਰਾ ਕੁਛ, ਜਿੰਨਾ ਮਰਜ਼ੀ ਚਾਹੇ ਫੁੱਟ ਦੀ ਲਾਟ ਮਰਵਾ ਲਓ ਉਹਦੀ। ਜੇ ਹੁਣ ਇਹਦੇ ਵਿੱਚ ਸਿੰਪਲ ਕੇਮ ਪੈ ਜੇ ਤਾਂ ਇਹ ਬੈਕ ਪ੍ਰੈਸ਼ਰ ਰਾਹੀਂ ਤੇਲ ਕੱਢਣੋਂ ਨਹੀਂ ਹਟਦਾ ਹੁੰਦਾ। ਇਹ ਆਹ ਆ ਗਿਆ ਉਰੇ ਹੰਪ ਜਿਹਾ ਮਾੜਾ ਜਿਹਾ, ਬਰੀਕ ਜਿਹੀ ਹੁੰਦੀ ਆ ਦੀ ਦੀ, ਇਹਦਾ ਫਰਕ ਹੁੰਦਾ ਇਹਦਾ। ਇਹ ਜਿਹਦੇ ਵਿੱਚ ਸਿੰਪਲ ਪਾਤੀ ਤਾਂ ਇਹ ਚੱਲਦਾ ਨਹੀਂ। ਇਹਦੀ ਟੋਪਿੰਗ ਟੂਪਿੰਗ ਸਾਰੀ ਨਿਕਲ ਕੇ ਫੇਸ ਫੂਲ ਲੱਗ ਕੇ ਇਹਦਾ ਬਿੱਲ ਬੁੱਲ ਆ ਗਿਆ। ਅਤੇ ਬਿੱਲ ਵੀ ਭਾਈ ਤੁਹਾਨੂੰ ਦਿਖਾ ਦਿੰਦੇ ਆ। ਭਾਈ ਇਹਦਾ ਬਿੱਲ ਬਣਿਆ ਚੌਦਾਂ ਹਜ਼ਾਰ ਸਾਢੇ ਸੱਤ ਸੌ, ਹਿੰਦੁਸਤਾਨ automobile. ਠੀਕ ਹੈ ਜੀ। ਇਹ ਆਪਣਾ ਜਿਹੜਾ ਫੌਜੀ ਭਰਾ ਆਉਂਦਾ ਹੁੰਦਾ ਇੱਥੇ, ਇਹ ਇਹਨਾਂ ਦੀਆਂ ਕਲਾਸਾਂ ਲੱਗਦੀਆਂ ਹੁੰਦੀਆਂ ਮਿਲਟਰੀ ਦੇ ਵਿੱਚ ਇੰਜਨਾਂ ਬਾਰੇ, ਵੀ ਕੀ ਕੀ ਉਹਦਾ ਕਰਨਾ ਹੈ, ਜੇ ਕੋਈ ਦਿੱਕਤ ਪੈ ਜੇ, ਇਹ ਇਹਨਾਂ ਨੂੰ ਨੰਬਰ ਮਿਲਦੇ ਨੇ। ਕਹਿੰਦਾ ਸਾਡੀ ਵੀ ਕਰਾ ਦੇ, ਦੋ ਨੰਬਰ ਮਿਲੇ, ਇੱਕ ਮਿਲਿਆ, ਦੋ ਮਿਲੇ।
ਵਿੱਕੀ ਓਏ, ਓ ਵਿੱਕੀ ਉਰੇ ਆ।
Bank engineer group Harvinder Singh, two stroke auto, four stroke auto cycle, diesel engine, ਪਤਾ ਨਹੀਂ ਕੀ ਕੁਛ ਹੈ, ਇੰਜੈਕਟਰ ਟਾਈਪ ਆਫ ਇੰਜਨ। ਅਸੀਂ ਕਿਹਾ ਸਾਨੂੰ ਲਿਆ ਦੇ, ਕਈ ਵਾਰ ਕੋਈ ਚੀਜ਼ ਲੱਭ ਜਾਂਦੀ ਹੁੰਦੀ ਆ, ਤਾਂ ਕਰਕੇ। ਹੁਣ ਹੋ ਗਈ ਸੰਗਤ ਆਪਣੀ ਇਕੱਠੀ, ਤੂੰ ਤਾਂ ਹੀ ਲਾ ਲਈ।
ਨਾ ਨਹੀਂ ਸਟਾਰਟ ਕਰ ਦੂੰ, ਇੰਟਰੋ ਕਰਦਾ।
ਇਹ ਤੋਂ ਬਾਅਦ ਚੱਲਦੇ ਹਾਂ ਘਰ ਨੂੰ, ਸਮਾਨ ਸੱਪਾ ਸਾਂਭਤਾ ਸਾਰਾ।
ਹੁਣ ਕਹਿ ਕੇ ਦਿਖਾਓ ਵੀ ਧੂੰਆਂ ਆਉਂਦਾ, ਕਹੋ ਹੁਣ ਅੱਧਾ ਘੰਟਾ ਵੀ ਧੂੰਆਂ ਹੋ ਗਿਆ।
ਉਹ ਕਹਿੰਦਾ
ਕਹਿੰਦੇ ਧੂੰਆਂ ਹੁੰਦਾ ਸੀ ਪੁਰਾਣਾ ਗਰੀਸ, ਉਹਦੇ ਮੂਧਾ ਮਾਰਦਾ ਵੀ ਚੱਲ ਹੋ ਕੇ ਦਿਖਾ। ਅਤੇ ਸਮਾਨ ਸੱਪਾ ਸਾਰਾ ਸਾਂਭ ਕੇ ਕਿੱਟ ਕੁੱਟ ਬਾਨੇ ਚਾਬੀਆਂ, ਸਵੇਰੇ ਇਹਨੂੰ ਇੱਕ ਦੋ ਜਾਣੇ ਧੋ ਲੈਣਗੇ ਅਤੇ ਅਸੀਂ ਇਹਦਾ ਹਾਈਡਰਾ ਆਊਗਾ ਇੰਜਨ ਉਂਜਨ ਰੱਖ ਦਾਂਗੇ ਦੋ ਜਾਣੇ, ਫਿਰ ਇਹ ਤਿਆਰ ਹੈ ਮਸ਼ੀਨ। ਅਤੇ ਫਿਰ ਸੱਦਾਂਗੇ ਅਗਲੀਆਂ।
ਦੀਦੀ ਉਰੇ
ਉਹ ਆਫਟਰ ਉਹਦੀ ਡਾਕਟਰੀ ਫੜ ਲਈ।
ਬੋਤਲ ਫੜ ਕੇ ਤੈਂ ਤੂੰ ਪੈਸੇ।
ਇੱਕ ਮਿੰਟ ਰੁਕ ਜਾ।
ਅਤੇ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ। ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਕੰਮ ਨਾਲ, ਨਵੀਂ ਵੀਡੀਓ ਨਾਲ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।
ਜਾ ਵਿੱਕੀ ਤੂੰ ਜਾ। ਦੋਏ ਦਾ।